ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਆਪਣੀ ਦੋਸਤੋ ਵਿਜ਼ਿਟ ਹੈਗੀ ਆ ਪਿੰਡ ਰਸੂਲਪੁਰ ਨਹਿਰਾਂ। ਰਸੂਲਪੁਰ ਨਹਿਰਾਂ ਜਿਹੜਾ ਪਿੰਡ ਆ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਸੇਰੋਂ ਤਕਰੀਬਨ ਥੋੜ੍ਹੀ ਦੂਰੀ ਹੈਗੀ ਆ, ਕੋਈ 3 ਕਿਲੋਮੀਟਰ ਦੀ ਸਾਰੀ ਦੂਰੀ ਜਿਹੜੀ ਆ ਦੋਸਤੋ ਸੇਰੋਂ ਸ਼ਹਿਰ ਦੀ ਆ। ਦੁੱਗਲ ਵਾਲਾ ਪਿੰਡ ਬਿਲਕੁਲ ਲਾਗੇ ਹੈਗਾ ਤੇ ਖਾਸ ਵਿਜ਼ਿਟ ਜਿਹੜੀ ਆ ਤੁਸੀਂ ਰਸੂਲਪੁਰ ਨਹਿਰਾਂ ਕਰਨੀ ਆ। ਬਾਈ ਗੁਰਨਿਸ਼ਾਨ ਸਿੰਘ ਵੀਰ ਦੇ ਕੋਲੇ ਆਏ ਆ। ਪਸ਼ੂ ਵਪਾਰ ਦਾ ਕੰਮ ਆ। ਨਾਰਮਲੀ ਤੁਸੀਂ ਇਸ ਘਰੋਂ ਵੀਡੀਓ ਜਿਹੜੀਆਂ ਦੋਸਤੋ ਆਪਣੇ ਚੈਨਲ ਦੇ ਉੱਪਰ ਅਪਡੇਟ ਜਿਹੜੀ ਆ ਹੁੰਦੀਆਂ ਰਹਿੰਦੀਆਂ ਨੇ, ਦੇਖਦੇ ਰਹਿੰਦੇ ਹੋ। ਅੱਜ ਦੋਸਤੋ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਨਗ ਜਿਹੜੇ ਹੈਗੇ ਟੋਟਲ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਦੋ ਵਹਿੜਾਂ ਹੋਣਗੀਆਂ ਤੇ ਠੀਕ ਹੈ ਜੀ, ਦੋ ਮੱਝਾਂ ਹੋਣਗੀਆਂ। ਇੱਕ ਮੱਝ ਜਿਹੜੀ ਆ ਦੋਸਤੋ ਪਹਿਲੇ ਨੰਬਰ ਤੇ ਤੁਸੀਂ ਦੇਖ ਰਹੇ ਹੋ, ਮਹੀਨੇ ਕੁ ਦੀ ਸੂਈ ਆ ਤੇ ਇੱਕ ਬਿਲਕੁਲ ਅੱਗੇ ਤਿਆਰੀ ਦੇ ਵਿੱਚ ਆ, ਕਿੰਨੇ ਦਿਨ ਰਹਿੰਦੇ ਆ ਸੂਣ ਦੇ ਵਿੱਚ, ਉਹ ਪੂਰੀ ਗੱਲਬਾਤ ਆਪਾਂ ਵੀਰ ਗੁਰਨਿਸ਼ਾਨ ਸਿੰਘ ਦੇ ਨਾਲ ਕਰਾਂਗੇ। ਤੇ ਦੋ ਵਹਿੜਾਂ ਜਿਹੜੀਆਂ ਇਹ ਵੀ ਸੂਈਆਂ ਸਵਾਈਆਂ ਨੇ, ਠੀਕ ਆ। ਪਸ਼ੂ ਦੋਸਤੋ ਹਰ ਵਾਰ ਦੀ ਤਰ੍ਹਾਂ ਰਿਕੁਐਸਟ ਆ, ਇੱਕ ਬੇਨਤੀ ਹੁੰਦੀ ਆ ਵੀ ਜਿਹੜੇ ਪਸ਼ੂ ਖਾਸ ਤੌਰ 'ਤੇ ਸੂਏ ਸਵਾਏ ਨੇ ਉਹਨਾਂ ਦੀ ਚਵਾਈ ਆ ਇੱਕ ਟਾਈਮ ਦੋ ਟਾਈਮ ਦੀ ਜ਼ਰੂਰ ਕਰਕੇ ਚੈੱਕ ਕਰ ਲਿਆ ਕਰੋ। ਜੋ ਮਾਲਕ ਵੱਲੋਂ ਦੱਸਿਆ ਜਾਂਦਾ ਦੁੱਧ ਉਹ ਬਿਲਕੁਲ ਜਿਹੜਾ ਯਕੀਨੀ ਬਣਾ ਲਿਆ ਕਰੋ ਵੀ ਬਿਲਕੁਲ ਜਿਹੜਾ ਦੁੱਧ ਆ ਓਨਾ ਪ੍ਰੋਪਰ ਹੈਗਾ ਪਸ਼ੂ ਦੇ ਥੱਲੇ, ਠੀਕ ਹੈ ਜੀ। ਅੱਜ 4 ਅਪ੍ਰੈਲ ਨੂੰ ਜਿਹੜੀ ਦੋਸਤੋ ਵੀਡੀਓ ਆਪਾਂ ਬਣਾ ਰਹੇ ਹਾਂ, ਸਮਾਂ ਜਿਹੜਾ ਤਕਰੀਬਨ ਸ਼ਾਮ ਦਾ ਜਿਹੜਾ ਸਮਾਂ 5 ਕੁ ਵਜੇ ਦਾ ਹੈਗਾ। ਆਓ ਗੱਲਬਾਤ ਕਰਦੇ ਹਾਂ ਬਾਈ ਗੁਰਨਿਸ਼ਾਨ ਦੇ ਨਾਲ, ਪੁੱਛ ਲਵਾਂਗੇ ਕੀ ਡਿਟੇਲ ਆ ਇਹਨਾਂ ਪਸ਼ੂਆਂ ਦੀ, ਠੀਕ ਆ ਜੀ। ਤੇ ਪਸ਼ੂ ਜਿਹੜੇ ਦੋਸਤੋ ਹਰ ਵਾਰ ਇੱਕ ਭਾਅ ਵਾਜਬੇ ਰੇਟ ਹੁੰਦੇ ਆ ਵੀ ਨਾਰਮਲੀ ਇਸ ਘਰੋਂ ਇਸ ਕਿੱਲੇ ਦੇ ਉੱਪਰੋਂ ਤੁਹਾਨੂੰ ਪਸ਼ੂ ਆ ਜਿਹੜੇ ਵਾਜਬ ਰੇਟਾਂ ਵਾਲੇ ਹੀ ਵੇਖਣ ਦੇ ਵਿੱਚ ਮਿਲਦੇ ਆ। ਜਿਹੋ ਜਿਹਾ ਪਸ਼ੂ ਹੁੰਦਾ ਉਹੋ ਜਿਹਾ ਰੇਟ ਤੁਹਾਨੂੰ ਜਿਹੜਾ ਦੋਸਤੋ ਮਿਲ ਜਾਂਦਾ ਇਸ ਘਰੋਂ। ਆਓ ਚੱਲਦੇ ਹਾਂ ਵੀਰ ਗੁਰਨਿਸ਼ਾਨ ਦੇ ਕੋਲ। ਆਜੋ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਬਾਈ ਗੁਰਨਿਸ਼ਾਨ ਵੀਰੇ, ਹੋਰ ਸੁਣਾ?
ਵਧੀਆ ਵਧੀਆ ਵੀਰ ਜੀ, ਠੀਕ ਠਾਕ। ਸਾਰੇ ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂ, ਸਤਿ ਸ੍ਰੀ ਅਕਾਲ ਭਰਾ ਤੁਹਾਨੂੰ ਵੀ।
ਹਾਂਜੀ।
ਤੇ ਨਿਸ਼ਾਨ ਭਾਈ ਅੱਜ ਚਾਰ ਪਸ਼ੂ ਆ ਭਰਾ।
ਹਾਂਜੀ, ਦੋ ਮੱਝਾਂ ਤੇ ਦੋ ਵੈੜਾਂ।
ਤੇ ਹਾਂਜੀ,
ਇਹ ਮਹੀਨੇ ਦੀ ਸੂਈ ਆ।
ਠੀਕ ਆ ਜੀ। ਇਹ ਪਹਿਲੇ ਨੰਬਰ ਵਾਲੀ ਮੱਝ ਹੈ ਜੀ।
ਹਾਂਜੀ ਹਾਂਜੀ
ਮਹੀਨੇ ਕੁ ਦਾ ਸਮਾਂ ਹੋ ਗਿਆ ਸੂਈ ਨੂੰ।
ਹਾਂਜੀ, ਉਹ ਬੱਚਾ ਮਗਰ ਕੱਟਾ ਜੋ।
ਠੀਕ ਹੈ ਜੀ। ਮੇਲ ਕਾਫ ਆ ਦੋਸਤੋ ਥੱਲੇ, ਠੀਕ ਆ, ਆਹ ਕੱਟਾ। ਤੇ ਸਮਾਂ ਜਿਹੜਾ ਵੀਰ ਗੁਰਨਿਸ਼ਾਨ ਸਿੰਘ ਮਹੀਨੇ ਦਾ ਦੱਸ ਰਿਹਾ ਵੀ ਮਹੀਨੇ ਕੁ ਦਾ ਸਮਾਂ। ਸਿੰਗ ਵੀ ਜਿਹੜੇ ਆ ਬਿਲਕੁਲ ਤੁਸੀਂ ਵੇਖ ਸਕਦੇ ਹੋ, ਮਾੜੇ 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 ਜਿਹੜੇ ਬਾਹਰ ਆਏ ਨਿਕਲੇ ਆ।
ਮਾੜੇ ਮਾੜੇ ਨੇ।
ਤੇ ਇੱਕ ਮਹੀਨੇ ਦਾ ਜਿਹੜਾ ਸਮਾਂ ਹੈਗਾ, ਠੀਕ ਆ, ਇਹ ਜ਼ਰੂਰ ਤੁਸੀਂ ਧਿਆਨ ਦੇ ਵਿੱਚ ਰੱਖ ਲਿਓ। ਤੇ ਸੂਆ ਨਿਸ਼ਾਨ ਬਾਈ ਕਿੰਨਵਾਂ ਸੂਈ ਆ?
ਸੂਆ ਤੀਜਾ ਸੂਈ ਵੀਰ ਜੀ।
ਤੀਜੇ ਸੂਬੇ ਦੇ ਵਿੱਚ ਆ ਨਾ, ਤੀਜਾ ਸੂਆ ਸੂਈ ਆ।
ਹਾਂਜੀ।
ਆਹ ਮੂੰਹ ਮੱਥਾ ਫੇਸ ਕੁਆਲਿਟੀ ਹੈ ਜੀ, ਸਿੰਗਾਂ ਦੀ ਬਣਤਰ ਜਿਹੜੀ ਤੁਸੀਂ ਵੇਖ ਲਓ ਤੇ ਬਿਲਕੁਲ ਬਰੀਕ ਚਮੜੀ ਆ। ਤੇ ਆਹ ਲੇਵਾ ਹਵਾਨਾ ਜਿਹੜਾ ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ। ਪੂਛ ਲੰਡੀ ਆ, ਬੇਸ਼ੱਕ ਤੁਸੀਂ ਵੀਡੀਓ ਦੇ ਵਿੱਚ ਵੀ ਨਜ਼ਰ ਮਾਰ ਲੈਣੀ ਆ, ਦੱਸਣਾ ਮੇਰਾ ਫਰਜ਼ ਬਣਦਾ ਜੀ। ਆਹ ਕਰੋ ਚੈੱਕ।
ਠੀਕ ਆ, ਪੱਧਰ ਜਿਹੜਾ ਲੇਵਾ ਹੈਗਾ, ਥਣ ਭਾਂਡਾ ਜਿਹੜਾ ਦੋਸਤੋ ਬਿਲਕੁਲ ਪੱਧਰ ਆ ਤੇ ਮਿਲਕ ਵੇਨ ਵੀ ਚੰਗੀਆਂ ਸੋਹਣੀਆਂ ਨੇ। ਤੇ ਨਿਸ਼ਾਨ ਬਾਈ, ਕਿੰਨੇ ਕੁ ਤੇ ਹੁਣ ਦੁੱਧ ਤੇ ਜਿਹੜੀ ਹੁਣ ਚੱਲਦੀ ਪਈ ਹੈ?
ਦੁੱਧ ਵੀਰ ਜੀ 8 ਕਿਲੋ ਤੋਂ ਬਾਹਰ ਆ, ਆਪਾਂ 8 ਕਿਲੋ ਦੀ ਚਵਾਈ ਕਰਾਵਾਂਗੇ ਦੋ ਟਾਈਮ, 4 ਕਿਲੋ ਓਲੇ, 4 ਕਿਲੋ ਓਲੇ।
8 ਕਿਲੋ ਇਹਦੇ ਕੋਲ ਹੈਗਾ ਮਤਲਬ।
ਹਾਂਜੀ, 8 ਕਿਲੋ ਤੋਂ ਬਾਹਰ ਆਪਾਂ 8 ਕਿਲੋ ਦੀ ਚਵਾਈ ਕਰਾਵਾਂਗੇ।
ਠੀਕ ਹੈ ਜੀ।
ਹਾਂਜੀ।
8 ਕਿਲੋ ਤੋਂ ਜਿਹੜਾ ਦੋਸਤੋ ਬਾਹਰ ਹੈਗਾ, ਨਿਸ਼ਾਨ ਬਾਈ ਖੋਲ ਕੇ ਨਾਲ ਤੋੜ ਕੇ ਦਿਖਾਈਏ ਵੀ 8 ਕਿਲੋ ਤੋਂ ਬਾਹਰ ਆ ਦੋਸਤੋ ਜਿਹੜੀ ਘਰੇ ਚਵਾਈ ਕਰਦੇ ਆ ਬਾਈ ਹੋਰੀ।
ਮਾੜੀ ਡਰਦੀ ਹੈ ਭੈਣ।
ਠੀਕ ਆ, ਕੋਈ ਗੱਲ ਨਹੀਂ ਜੀ, ਮਾੜਾ ਜਿਹਾ ਤਾਂ ਕਰਦਾ ਪਸ਼ੂ, ਡਰਦਾ ਤਾਂ ਹੈਗਾ ਹੀ ਆ। ਤੇ ਆਹ ਚੈੱਕ ਕਰੋ ਜੀ, ਪੱਧਰ ਥਣ ਲੇਵਾ ਦੋਸਤੋ ਜਿੱਥੋਂ ਤੱਕ ਮੈਂ ਦੇਖ ਰਿਹਾ, ਤੇ ਬਾਕੀ ਤੁਸੀਂ ਘਰ ਵਿਜ਼ਿਟ ਕਰਕੇ ਆਪ ਵੀ ਤਸੱਲੀ ਨਾਲ ਵੇਖ ਸਕਦੇ ਹੋ ਇੱਕ ਵਾਰੀ ਪਸ਼ੂ ਨੂੰ। ਠੀਕ ਆ, ਤਾਂ ਬਿਲਕੁਲ ਬਰੀਕ ਚਮੜੀ ਆ ਤੇ ਤੀਜੇ ਸੂਏ ਦੇ ਵਿੱਚ ਹੁਣ ਜਿਹੜੀ ਚੱਲ ਰਹੀ ਆ, ਇੱਕ ਮਹੀਨਾ ਹੋ ਗਿਆ ਸਮਾਂ ਸੂਈ ਨੂੰ। ਆਹ ਕਰੋ ਜੀ, ਠੀਕ ਹੈ,
ਚੱਲ ਜਾਓ ਉੱਧਰ ਕਰੋ।
ਆਹ ਵੇਖੋ ਜੀ। ਲਓ ਵੀ ਦੋਸਤੋ, ਠੀਕ ਆ ਜੀ, ਆਹ ਥਣ ਆ ਤੇ ਆਹ ਕਰ ਸਕਦੇ ਹੋ ਚੈੱਕ ਤੁਸੀਂ ਤਸੱਲੀ ਨਾਲ, ਕੋਈ ਗੱਲ ਨਹੀਂ, ਪਸ਼ੂ ਡਰ ਜਾਂਦਾ ਵਿੱਚ ਕਦੀ ਕਦੇ, ਕੋਈ ਗੱਲ ਨਹੀਂ।
ਡਰੀ ਜਾਂਦੀ ਹੈ। ਬਾਹਰ ਨਹੀਂ ਨਾ ਬਗਾਨਾ ਡੰਗਰ ਕੱਢਦੇ ਫਿਰ।
ਅੱਛਾ ਨਿਸ਼ਾਨ ਵੀਰੇ, 8 ਕਿਲੋ ਤੋਂ ਬਾਹਰ ਦੁੱਧ ਦੱਸਿਆ ਤੇ ਭਾਅ ਪੜਤਾ ਕਿੰਨਾ ਵੀ ਜਿਹੜਾ ਡਿਮਾਂਡ ਕੀ ਹੈ ਤੇ ਲੈ ਦੀ ਕਿੱਥੋਂ ਕੁ ਤੱਕ ਕਰ ਦੇਣਾ ਵੀ?
ਹਾਂਜੀ। ਵੀ ਮੁੱਲ ਭਾਅ ਕਰਨ ਨੂੰ 65,000 ਕਰ ਲਈਏ, 62,000 ਦੀ ਦੇ ਦਾਂਗੇ।
ਹਾਂਜੀ। ਅੱਛਾ ਜੀ, 62,000 ਦੀ।
ਹਾਂਜੀ। ਹਾਂਜੀ, ਬਾਕੀ ਥੋੜਾ ਬੜਾ ਮਾਨਤਾਨ ਕਰ ਦਾਂਗੇ।
62,000 ਦੇ ਵਿੱਚੋਂ ਵੀ ਕਰੋਗੇ ਕੋਈ ਮਾਣ ਤਾਣ? ਜਿੰਨੇ ਭੈਣ ਭਰਾ ਆਪਣੇ ਕਹਿਣ ਜ਼ਰੂਰ ਕਰਨਾ ਬਈ।
ਠੀਕ ਹੈ ਭਾਜੀ, ਠੀਕ ਹੈ ਜੀ।
ਠੀਕ ਹੈ ਜੀ, ਜਿੰਨਾ ਖੁਸ਼ ਹੋ ਕੇ ਕਹਿਣ ਓਨਾ ਕਰ ਦਿਓ ਜੀ।
ਹਾਂਜੀ, ਠੀਕ ਹੈ।
ਠੀਕ ਆ,
ਸੱਚ ਇੱਕ ਆਪਣੀ ਬੇਨਤੀ ਆ, ਜਿਹੜਾ ਵੀ ਵੀਰ ਭਰਾ ਸਾਈ ਪਾਊਗਾ ਉਹਦਾ ਆਪਾਂ ਪਸ਼ੂ ਪੱਕਾ ਕਰਾਂਗੇ, ਨਹੀਂ ਤੇ ਨਹੀਂ ਕਰਨਾ।
ਹਾਂ ਹਾਂਜੀ
ਜਿਹੜਾ ਮਰਜ਼ੀ ਵੀ ਕਈ ਵੀਰ ਰੇਟ ਕਰ ਲੈਂਦੇ ਗੱਲਬਾਤ ਤੇ ਬਾਅਦ 'ਚ ਸਾਈ ਨਹੀਂ ਪਾਉਂਦੇ, ਤੇ ਇਸ ਕਰਕੇ ਫਿਰ ਆਪਾਂ ਨੂੰ ਵੀ ਤੰਗੀ ਆਉਂਦੀ ਹੈ।
ਹਾਂਜੀ,
ਮਤਲਬ ਵੀਰ ਨਾਲ ਗੱਲ ਹੋ ਜਾਂਦੀ, ਜੇ ਸਾਈ ਪਾਈ ਹੋਵੇ ਤੇ ਪੱਕਾ ਹੋਊਗਾ ਡੰਗਰ।
ਬਿਲਕੁਲ।
ਹਾਂਜੀ।
ਸੋ ਦੋਸਤੋ, ਸਾਈ ਬਿਆਨਾ ਕਰਨਾ ਤੁਹਾਡਾ ਪਹਿਲੇ ਨੰਬਰ 'ਤੇ ਫਰਜ਼ ਬਣਦਾ। ਉਸ ਤੋਂ ਬਾਅਦ ਤੁਸੀਂ ਆ ਘਰੇ ਵਿਜ਼ਿਟ ਕਰਕੇ ਤਸੱਲੀ ਨਾਲ ਆਪਦੀ ਦੇਖ ਸਕਦੇ ਹੋ, ਜੋ ਕਿਹਾ ਗਿਆ ਉਹ ਬਿਲਕੁਲ ਪੂਰਾ, ਜੋ ਵਿਖਾਇਆ ਗਿਆ ਬਿਲਕੁਲ ਓਡੀ ਚੀਜ਼ ਲੱਗਦੀ ਆ, ਅਤੇ ਬਾਕੀ ਪੇਮੈਂਟ ਜਿਹੜੀ ਦੇ ਕੇ ਤੁਸੀਂ ਪਸ਼ੂ ਆਪਣਾ ਖਰੀਦ ਕੇ ਲੈ ਕੇ ਜਾ ਸਕਦੇ ਹੋ। ਠੀਕ ਹੈ ਜੀ। ਕਈ ਵਾਰ ਵੀਰ ਕਹਿ ਦਿੰਦੇ ਵੀ ਹੁਣੇ ਵੀ ਆ ਗਏ, ਹੁਣੇ ਵੀ ਆ ਗਏ, ਉਹ ਬਾਅਦ ਵਿੱਚ ਸ਼ਾਮ ਪੈ ਜਾਂਦੀ, ਸ਼ਾਮ ਦੀ ਸਵੇਰ ਜਿਹੜੇ ਭੈਣ ਭਰਾ ਨੇ ਕਿਸੇ ਖਾਸ ਤੌਰ 'ਤੇ ਖਰੀਦਣੀ ਹੁੰਦੀ ਆ, ਅਤੇ ਉਹ ਜਿਹੜੇ ਦੋਸਤੋ ਗਲਤ ਹੋ ਜਾਂਦਾ ਕੰਮ, ਉਹ ਖਰੀਦ ਨਹੀਂ ਪਾਉਂਦੇ ਗੇ ਅਤੇ ਪਸ਼ੂ ਜਿਹੜਾ ਦੋਸਤੋ ਖਰਾਬ ਹੋ ਜਾਂਦਾ, ਡੱਕਿਆ ਰਹਿੰਦਾ ਕਿੱਲੇ 'ਤੇ। ਐਂ ਨਾ ਕਰਿਆ ਕਰੋ, ਜਿਹੜਾ ਵੀਰ ਸਾਈ ਬਿਆਨਾ ਪਾਉਂਦਾ ਆਪਦੀ ਤਸੱਲੀ ਕਰ ਲਿਆ ਕਰੋ, ਘਰੇ ਵੇਖ ਲਿਆ ਕਰੋ। ਠੀਕ ਹੈ ਜੀ। ਚੀਜ਼ ਪਸੰਦ ਆਉਂਦੀ ਆ ਤਾਂ ਖਰੀਦ ਲਿਆ ਕਰੋ, ਨਹੀਂ ਪਸੰਦ ਆਉਂਦੀ ਤਾਂ ਜਿਹੜੀ ਦੋਸਤੋ ਤੁਸੀਂ ਸਾਈ ਆਪਦੀ ਬਿਆਨਾ ਕੀਤਾ ਉਹ ਆਪਦਾ ਵਾਪਸ ਲੈਣ ਦੇ ਹੱਕਦਾਰ ਹੈਗੇ ਜੀ।
ਠੀਕ ਆ ਨਿਸ਼ਾਨ ਵੀਰੇ, ਅਗਲੀ ਆਪਣੇ ਕੋਲ ਇਹ ਝੋਟੀ ਆ ਗਈ, ਕੀ ਡਿਟੇਲ ਇਹਦੀ?
ਹਾਂਜੀ, ਇਹ ਤੀਜਾ ਸੂਆ ਸੂਣ ਜਾ ਰਹੀ ਹੈ ਭਾਜੀ।
ਮੱਝ ਆ ਨਾ ਜੀ ਫਿਰ ਤੀਜਾ ਸੂਬੇ ਆ?
ਹਾਂਜੀ ਹਾਂਜੀ।
ਠੀਕ ਆ, ਤੀਜੇ ਸੂਬੇ ਦੇ ਵਿੱਚ ਦੋਸਤੋ ਸੂਣਾ ਹੈਗਾ ਜੀ ਇਹਨੇ ਤੇ ਥੋੜੀ ਜਿਹੀ ਲਿੱਸੀ ਜ਼ਰੂਰ ਹਨਾ?
ਹਾਂਜੀ, ਲਿੱਸੀ ਆ ਭਾਜੀ, ਘਰ ਵਾਲਿਆਂ ਨੇ ਸਾਂਭੀ ਨਹੀਂ ਆ।
ਹਾਂਜੀ ਹਾਂਜੀ।
ਹਾਂਜੀ।
ਬਾਕੀ ਦੋਸਤੋ ਸਾਂਭ ਸੰਭਾਲ ਦਾ ਕਿਸੇ ਥਾਂ ਦਾ ਫਰਕ ਹੋ ਸਕਦਾ, ਅੱਗੋਂ ਜਿਹੜਾ ਵੀਰ ਖਾਸ ਤੌਰ ਤੇ ਥੋੜਾ ਹੱਥ ਹੁੱਥ ਚੰਗਾ ਫੇਰ ਲੂਗਾ, ਸੇਵਾ ਕਰ ਲੂਗਾ ਤੇ ਬਿਲਕੁਲ ਸੂਣਾ ਇਹਨੇ ਅੱਗੇ ਤਾਜੀ ਨੇ ਸੂਣਾ।
ਹਾਂਜੀ।
ਤੇ ਦਿਨ ਹਜੇ ਕਿੰਨੇ ਕੁ ਲੈ ਜਾਊਗੀ?
14 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਭਾਜੀ, ਤੇ ਬਾਕੀ ਉੱਤੇ ਵੀ 2-4 ਦਿਨ ਖੜ ਸਕਦੀ ਆ।
ਅੱਛਾ ਜੀ। ਅੱਛਾ ਜੀ, 14 ਅਪ੍ਰੈਲ ਨੂੰ ਤੇ ਹਜੇ ਘੱਟੋ ਘੱਟ 10 ਤੋਂ 12 ਕੁ ਦਿਨ ਸਮਾਂ ਪਿਆ ਹੈ।
ਹਾਂਜੀ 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 ਹਾਂਜੀ।
ਠੀਕ ਹੈ, 10 ਤੋਂ 12 ਦਿਨ ਜਿਹੜਾ ਦੋਸਤੋ।
ਬਾਕੀ ਆਪਣੀ ਇਹਦੀ ਗਾਰੰਟੀ ਪਿੱਛੇ ਦੀ ਵੀ ਹੈਗੀ ਜਿਹਦਾ ਥਣਾਂ ਦੀ ਵੀ ਗਾਰੰਟੀ ਪੂਰੀ ਹੈਗੀ ਜੋ।
ਅੱਛਾ ਜੀ,
ਇਹ ਨਾ ਕੋਈ ਵੀਰ ਭਰਾ ਕਵੇ ਸੂਣ ਵਾਲੀ ਆ ਤੇ ਸੂਣ ਤੋਂ ਪਹਿਲਾਂ ਵੇਚਣ ਦਿਆ, ਪਿੱਛੇ ਦੀ ਤੇ ਥਣਾਂ ਦੀ ਆਪਣੀ ਗਾਰੰਟੀ ਜੋ।
ਹਾਂ ਠੀਕ ਹੈ ਜੀ।
ਹਾਂਜੀ, ਬਾਕੀ ਤੁਸੀਂ
ਆਹ ਦੇਖੋ ਜੀ, ਠੀਕ ਆ, ਆਹ ਕਰੋ ਜੀ ਚੈੱਕ। ਠੀਕ ਹੈ ਜੀ, ਠੀਕ ਆ। ਭਾਰ ਪਿੱਛੇ ਦੀ ਤੇ ਥਣਾਂ ਦੀ ਜਿਹੜੀ ਦੋਸਤੋ ਖਾਸ ਤੌਰ ਤੇ ਵੀਰਾਂ ਦਾ ਵੀ ਆਪਣੀ ਗਰੰਟੀ ਆ ਵੀ ਇਹ ਜਿਹੜੀ ਮੁਸ਼ਕਲ ਕਿਸੇ ਤਰ੍ਹਾਂ ਦੀ ਨਹੀਂ ਹੈਗੀ ਗੀ, ਠੀਕ ਆ। ਤੇ ਜਿਹੜੀ ਲੱਸੀ ਆ, ਲੱਸੀ ਥੋੜ੍ਹੀ ਜਿਹੀ ਜ਼ਰੂਰ ਆ, ਬਾਕੀ ਐਡੀ ਵੀ ਲੱਸੀ ਨਹੀਂ ਹੈਗੀ ਵੀ ਅੱਗੋਂ ਜਿਹੜੇ ਵੀਰ ਨੇ ਖਾਸ ਤੌਰ ਤੇ ਸਾਂਭ ਸੰਭਾਲ ਚੰਗੀ ਕਰ ਲੈਣੀ ਹੈ, ਬੇਸ਼ੱਕ ਤੁਸੀਂ ਜਿਹੜਾ ਇਹ ਵੀ ਝੋਟੀ ਜਿਹੜੀ ਖਰੀਦ ਸਕਦੇ ਹੋ, ਮੱਝ ਖਰੀਦ ਸਕਦੇ ਹੋ। ਫੇਸ ਕੁਆਲਿਟੀ ਤੁਸੀਂ ਵੇਖ ਲਓ, ਸਿੰਗਾਂ ਦੋਵਾਂ ਦੀ ਬਣਤਰ ਇਸੇ ਤਰ੍ਹਾਂ ਨਾ ਜੀ।
ਹਾਂਜੀ,
ਆਹ ਮੂੰਹ ਮੱਥਾ ਜ਼ਰੂਰ ਇੱਕ ਵਾਰੀ ਨੋਟ ਕਰੋ ਜੀ।
ਇੱਕ ਨਿੱਕਾ ਇੱਕ ਵੱਡਾ ਵਾ।
ਹਾਂਜੀ ਠੀਕ ਆ, ਖੁੱਲ੍ਹ ਗਿਆ ਵੀਰ, ਇਹਨੂੰ ਵੀ ਦਿਖਾ ਦਈਏ।
ਹਾਂਜੀ
ਹਾਈਟ ਜਿਹੜੀ ਆ ਦੋਸਤੋ ਮੀਡੀਅਮ ਹਾਈਟ ਆ ਮੱਝ ਦੀ, ਠੀਕ ਆ, ਤੇ ਮੀਡੀਅਮ ਹਾਈਟ ਦੇ ਵਿੱਚ ਆ। ਦਿਨ ਨਿਸ਼ਾਨ ਵੀਰੇ ਬਾਕੀ ਉਹਨਾਂ ਕਿਹਾ ਸੀ ਵੀ 15 ਨੂੰ ਪੂਰੇ ਆ,
ਹਾਂਜੀ ਹਾਂਜੀ, 14 ਨੂੰ ਪੂਰੇ ਆ ਭਾਜੀ ਦਿਨ, ਤੇ ਉੱਤੇ 2-4 ਦਿਨ ਉੱਤੇ ਵੀ ਖੜ ਸਕਦੀ ਆ।
14। ਠੀਕ ਆ, ਠੀਕ ਆ।
ਹਾਂਜੀ,
14 ਨੂੰ ਜਿਹੜੇ ਦੋਸਤੋ ਦਿਨ ਪੂਰੇ ਆ ਤੇ ਉੱਪਰ ਵੀ ਜਿਹੜੇ ਦਿਨ ਵੀਰਾਂ ਦਾ ਵੀ ਲੈ ਕੇ ਜਾ ਸਕਦੀ ਆ, ਕੋਈ 2-4 ਦਿਨ ਹੋ ਸਕਦਾ ਉੱਪਰ ਵੀ ਲੈ ਜੇ।
ਲੈ ਜੀ।
ਆਹ ਕਰੋ ਚੈੱਕ ਜੀ। ਹਾਂਜੀ ਠੀਕ ਹੈ ਜੀ। ਆਹ ਬੈਕ ਸਾਈਡ ਤੋਂ ਲਾਹੇ ਆਉਣ ਲਈ 1-2 4 ਦਿਨਾਂ 'ਚ ਲਾਹੇ ਪੈ ਜਾਊਗੀ। ਤੇ ਬਾਕੀ ਨਿਸ਼ਾਨ ਬਾਈ ਤਿੱਪਣ ਤੁੱਪਣ ਵਧੀਆ ਬਿਲਕੁਲ, ਚੌਂ ਥਣਾਂ ਦਾ ਪੂਰਾ।
ਹਾਂਜੀ ਭਾਜੀ, ਓਕੇ ਆ। ਹਾਂਜੀ ਹਾਂਜੀ, ਪੂਰਾ ਥਣਾਂ ਦਾ ਓਕੇ ਭਾਜੀ।
ਠੀਕ ਆ।
ਹਾਂਜੀ,
ਅੱਛਾ, ਕੀ ਭਾਅ ਪੜਦਾ ਕਿੰਨਾ ਲੈ ਦੇ ਵੀਰ ਦਾ?
ਮੁੱਲ ਕਰਦੇ ਭਾਵੇਂ ਜਿੰਨਾ ਮਰਜ਼ੀ ਕਰ ਸਕਦੇ ਆਪਾਂ, 50,000 ਚ ਥੋੜਾ ਬੜਾ ਮਾਨ ਤਾਨ ਕਰ ਦਾਂਗੇ ਵੀਰ ਭਰਾ ਦਾ।
50 ਦੇ ਵਿੱਚੋਂ।
ਹਾਂਜੀ, ਜਾਇਜ਼ ਹੀ ਮੁੱਲ ਮੰਗਿਆ ਵਾ, ਤੁਹਾਨੂੰ ਪਤਾ ਤਾਜੀ ਸੂਣ ਵਾਲੀ ਆ ਮੱਝ।
ਬਿਲਕੁਲ ਜੀ ਬਿਲਕੁਲ।
ਹਾਂਜੀ
ਤੇ 50,000 ਦੇ ਵਿੱਚੋਂ ਜਿਹੜਾ ਦੋਸਤੋ ਮਾਣ ਤਾਨ ਹੋ ਜਾਊਗਾ, ਠੀਕ ਆ। ਤੇ ਇੱਕ ਵਾਰੀ
ਬਾਕੀ ਮੇਰੀ ਫੇਰ ਇੰਨੀ ਬੇਨਤੀ ਆ, ਪਿੱਛੇ ਦੀ ਤੇ ਥਣਾਂ ਦੀ ਮੇਰੀ ਜਵਾਬਦਾਰੀ ਆ। ਹਾਂਜੀ, ਗਰੰਟੀ ਆ ਭਾਜੀ ਪੂਰੀ।
ਠੀਕ ਆ, ਠੀਕ ਆ ਜੀ।
ਹਾਂਜੀ, ਕੇਵਲ ਵੀਰ ਭਰਾ ਕੋਈ ਕਹਿ ਦਿੰਦਾ ਸੂਣ ਵਾਲਾ ਡੰਗਰ ਆ ਤੇ ਪਿੱਛਾ ਮਾਰਦਾ ਕੋਈ ਜਲਦੀ ਵੇਚਣ ਦੇ, ਆਪਾਂ ਨੂੰ ਕੋਈ ਐਡੀ ਕਾਹਲੀ ਨਹੀਂ ਆ, ਜੇ ਸੌਦਾ ਬਣੂਗਾ ਤੇ ਆਪਾਂ ਦੇ ਦਾਂਗੇ।
ਆ ਬਿਲਕੁਲ, ਮਤਲਬ ਕਿ ਕੋਈ ਔਰ ਨਹੀਂ ਹੈਗੀ ਇਸ ਗੱਲਬਾਤ ਦੀ।
ਹਾਂਜੀ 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 ਹਾਂਜੀ
ਠੀਕ ਹੈ ਜੀ, ਠੀਕ ਹੈ। ਕੋਈ ਔਰ ਜਿਹੜੀ ਹੈ ਦੋਸਤੋ ਥਣਾਂ ਦੀ ਪਿੱਛੇ ਦੀ ਕਿਸੇ ਤਰ੍ਹਾਂ ਦੀ ਔਰ ਨਹੀਂ, ਠੀਕ ਆ। ਬਾਕੀ ਮੱਝ ਤੁਹਾਨੂੰ ਪਸੰਦ ਆਊਗੀ, ਤੁਸੀਂ ਆਪਦੀ ਇੰਨੇ ਭਾਅ ਪੜਤੇ ਵਾਲੀ ਚੀਜ਼ ਆ ਤੇ ਇੱਕ ਵਾਰੀ ਘਰੇ ਵਿਜ਼ਿਟ ਕਰਕੇ ਜਿਹੜੀ ਅੱਖੀਂ ਜ਼ਰੂਰ ਦੇਖ ਸਕਦੇ ਹੋ, ਠੀਕ ਆ। ਇਸ ਤੋਂ ਬਾਅਦ ਅੱਗੇ ਦੋ ਵਹਿੜਾਂ ਨੇ ਤੇ ਦੋਨੋਂ ਵਹਿੜਾਂ ਇਹ ਸੂਈਆਂ ਨਾ ਜੀ?
ਹਾਂਜੀ, ਦੋਨੇ ਸੂਈਆਂ, ਇਹਦੇ ਮਗਰ ਵੱਛਾ ਵਾ।
ਇਹ ਵੱਛਾ ਇਹਦੇ ਮਗਰ। ਕਿੰਨੇ ਕੁ ਦਿਨਾਂ ਦੀ ਸੂਈ ਹੈ ਜੀ ਇਹ?
ਹਾਂਜੀ, ਇਹ 17-18 ਦਿਨਾਂ ਦੀ ਸੂਈ ਭਾਜੀ।
17-18 ਦਿਨ ਦੀ ਸੂਈ ਆ ਤੇ ਵੱਛਾ ਹੈ। ਤੇ ਦੁੱਧ ਹਾਜ਼ਰ ਕਿੰਨਾ ਹੁਣ ਜੀ?
ਦੁੱਧ 10 ਕਿਲੋ ਤੋਂ ਬਾਹਰ ਆ, ਆਪਾਂ 10 ਕਿਲੋ ਦੋ ਟਾਈਮ ਚਵਾ ਦਾਂਗੇ, 5 ਕਿਲੋ ਓਲੇ, 5 ਕਿਲੋ ਓਲੇ।
ਅੱਛਾ, ਦੋਨੋਂ ਟਾਈਮ ਦਾ, ਦੋਨੋਂ ਡੰਗਾਂ ਦਾ 10 ਕਿਲੋ ਆ ਜੀ।
ਹਾਂਜੀ ਹਾਂਜੀ, ਮੂੰਹੋਂ ਚੌਗੀ ਜੋ।
ਠੀਕ ਹੈ। ਮੂੰਹੋਂ ਚਾਰ ਦੰਦ ਦਾ।
ਹਾਂਜੀ ਹਾਂਜੀ, ਪਹਿਲਾਂ ਨਹੀਂ ਸੂਈ ਆ।
ਸੂਆ ਇਹ ਵੀ ਪਹਿਲਾਂ ਨਹੀਂ? ਪਹਿਲਾਂ ਨਹੀਂ ਵੱਛੀ ਸੂਈ, ਠੀਕ ਆ। 17 ਕੁ ਦਿਨ ਦੀ, 17-18 ਕੁ ਦਿਨ ਦਾ ਸਮਾਂ ਹੋ ਗਿਆ ਤੇ 10 ਕਿਲੋ ਜਿਹੜਾ ਤੁਸੀਂ ਦੋਨੋਂ ਡੰਗ ਦਾ ਜਿਹੜਾ ਦੁੱਧ ਮੰਨ ਕੇ ਇਹ ਵਹਿੜ ਲੈ ਕੇ ਜਾ ਸਕਦੇ ਹੋ। ਜਿਹੜਾ ਥੱਲੇ ਦੋਸਤੋ ਬੱਚਾ ਹੈਗਾ ਉਹ ਬੱਚਾ ਹੈ, ਮੇਲ ਕਾਫ ਆ।
ਉਹ ਬੱਚਾ ਹੈ।
ਇੱਕ ਵਾਰੀ ਵੀਰ ਨੂੰ ਕਹੂੰਗਾ ਆਪਾਂ ਖੋਲ੍ਹ ਕੇ ਵੀ ਤੋਰ ਕੇ ਦਿਖਾ ਦਿੰਦੇ ਹਾਂ। ਬੱਚਾ ਵੀ ਤੁਸੀਂ ਆਪ ਦੇਖ ਸਕਦੇ ਹੋ। 17-18 ਕੁ ਦਿਨ ਦਾ ਸਮਾਂ ਦੱਸਿਆ ਵੀਰ ਨੇ। ਠੀਕ ਹੈ ਜੀ।
ਪਰ
ਆਹ ਦੇਖੋ ਜੀ, ਠੀਕ ਆ। ਬਾਕੀ ਥਣ ਲੇਵਾ ਜਿਹੜਾ ਬਿਲਕੁਲ ਸਾਫ਼ ਆ ਵੈੜ ਦਾ, ਇਹ ਤੁਸੀਂ ਜਿਹੜਾ ਦੋਸਤੋ ਵੀਡੀਓ ਦੇ ਵਿੱਚ ਵੀ ਵੇਖ ਲਓ। ਬਾਕੀ ਮੇਰਾ ਦੱਸਣਾ ਵੀ ਫਰਜ਼ ਬਣਦਾ। ਤੇ ਲਵੀ ਜੀ ਵੱਛੀ ਆ, ਠੀਕ ਆ। ਵੈੜੀ ਪਹਿਲਾ ਸੂਆ ਸੂਈ ਆ, ਕੂਲੀ ਜਿਹੜੀ ਵੱਛੀ ਹੈਗੀ ਆ, ਵਾਧੇ ਬੰਦੀ ਆ।
ਕੂਲੀ ਵੱਛੀ ਭਾਜੀ ਅਜੇ ਤੇ।
ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵੀਰ ਲੱਭ ਰਹੇ ਤੁਸੀਂ ਖਾਸ ਤੌਰ ਤੇ, ਆਹ ਕਰੋ ਚੈੱਕ ਜੀ। ਠੀਕ ਹੈ ਨਿਸ਼ਾਨ ਬਾਈ, ਆਹ ਥਣ ਵੇਖੋ ਜੀ। ਠੀਕ ਹੈ ਭਰਾ ਜੀ, ਮੋੜ ਦਿਓ ਜੀ।
ਚਵਾਈ ਆਪਣੀ 5.5 ਤੋਂ 6 ਦੇ ਵਿੱਚ ਵਿੱਚ ਹੁੰਦੀ ਜੇ ਚਵਾਈ। ਜਿਹੜਾ ਵੀਰ ਭਰਾ ਕਰਨਾ ਚਾਹੁੰਦਾ ਦੋ ਟਾਈਮ ਤਿੰਨ ਟਾਈਮ ਆਪਣੀ ਕਰ ਸਕਦਾ, ਤਸੱਲੀ ਕਰਕੇ ਖੜ ਸਕਦਾ।
ਠੀਕ ਹੈ ਜੀ, ਜ਼ਰੂਰ ਭਰਾ।
ਹਾਂਜੀ ਭਾਜੀ।
ਬਾਕੀ ਦੋਸਤੋ ਜਿੰਨਾ ਕੁ ਵੀਰ ਦੁਆਰਾ ਕਿਹਾ ਜਾਊਗਾ ਓਨਾ ਕੁ ਨਿਕਲੂਗਾ। ਬਾਕੀ ਤੁਸੀਂ ਨਾਰਮਲੀ ਇਸ ਘਰੋਂ ਜਿਹੜੇ ਵੀਰ ਪਸ਼ੂ ਖਰੀਦਦੇ ਆ ਜਿਨ੍ਹਾਂ ਨੇ, ਉਹਨਾਂ ਨੂੰ ਪਤਾ ਹੋਊਗਾ। ਤੇ ਜਿੰਨੀ ਕੁ ਚੀਜ਼ ਹੁੰਦੀ ਹੈ ਥੱਲੇ ਓਨੀ ਦੱਸਣ ਦੀ ਜਿਹੜੀ ਕੋਸ਼ਿਸ਼ ਹੁੰਦੀ ਆ, ਵੀ ਜ਼ਿਆਦਾ ਵੱਧ ਚੜ੍ਹ ਕੇ ਨਹੀਂ ਵੀ, ਹੈ ਨਾ। ਕੋਈ ਚੀਜ਼ 10 ਕਿਲੋ ਦਿੰਦੀ ਹੈ ਤਾਂ ਆਪਾਂ 14 ਕਿਲੋ ਕਹਿ ਦਈਏ। ਜੇ 10 ਕਿਲੋ ਚੋਇਆ ਤਾਂ 10 ਕਿਲੋ ਦੱਸਿਆ ਜਾਊਗਾ ਤੁਹਾਨੂੰ।
ਦੰਦ ਵੀ ਵਿਖਾਉਣੇ ਤੁਹਾਨੂੰ ਖਾ ਸਕਦੇ।
ਆ ਕੋਈ ਨਹੀਂ ਬਾਈ, ਕਰਾ ਦਿਓ ਚੈੱਕ ਜੇ ਬਾਹਲੀ ਗੱਲ ਹੈ।
ਆਵੇ ਚੌਗੀ ਆ ਜੀ ਭਾਜੀ।
ਠੀਕ ਹੈ, ਚਾਰ ਦੰਦ ਦਾ ਦੇਖ ਸਕਦੇ ਹੋ ਜੀ। ਆ ਕਰੋ ਚੈੱਕ ਜੀ, ਠੀਕ ਆ। ਚਾਰ ਦੰਦ ਵੱਛੀ ਆ ਤੇ ਬਿਲਕੁਲ ਨਵੀਂ ਵੱਛੀ ਆ, ਠੀਕ ਆ। ਤੇ ਥਣ ਤੁਹਾਨੂੰ ਇੱਕ ਵਾਰੀ ਤੁਹਾਨੂੰ ਮੈਂ ਬੜੇ ਨੇੜੇ ਤੋਂ ਇੱਕ ਵਾਰੀ ਫਿਰ ਦਿਖਾ ਦਿੰਦਾ ਵੀ ਦੂਰੋਂ ਨੇੜਿਓਂ ਤੁਸੀਂ ਆਉਣਾ ਜਿਹੜਾ ਦੋਸਤੋ ਡਿਸੀਜਨ ਆ, ਕੋਈ ਫੈਸਲਾ ਤੁਹਾਨੂੰ ਕਰਨ ਦੇ ਵਿੱਚ ਬਿਲਕੁਲ ਕੋਈ ਔਖਿਆਈ ਨਾ ਹੋਵੇ।
ਠੰਡੀ ਸੀਲ ਹੈ ਭਾਜੀ, ਇਹੋ ਜੀ ਕੋਈ ਗੱਲਬਾਤ ਨਹੀਂ ਆ। ਵੇਖ ਲਓ, ਨਿਆਣੇ ਤੋਂ ਬਿਨਾਂ ਚੋਈ ਦੀ ਜੋ।
ਇਹ ਨਿਆਣੇ ਤੋਂ ਬਿਨਾਂ ਠੀਕ ਆ ਜੀ, ਠੀਕ ਆ ਭਰਾ।
ਹਾਂਜੀ।
ਤੇ ਨਿਸ਼ਾਨ ਬਾਈ ਕੀ ਲੈ ਦੇ ਇਹਦਾ?
ਮੁੱਲ ਵੀਰ ਜੀ ਇਹਦਾ 37,000 ਆ।
ਹਾਂਜੀ
ਬਾਕੀ ਥੋੜਾ ਬੋਲਾ ਮਾਣ ਤਾਣ ਹੋਊਗਾ, ਵੀਰ ਭਰਾ ਜ਼ਿਆਦਾ ਨਾ ਕਵੇ, ਛੋੜ ਛੱਪਾ ਜ਼ਿਆਦਾ ਖੁੱਲਾ ਨਾ ਮੰਗ ਕਰੇ ਆਪਣੇ ਤੋਂ।
ਠੀਕ ਆ ਜੀ,
ਹਾਂਜੀ, ਜਿੰਨਾ ਕੁ ਰੇਟ ਆਪਾਂ ਦੱਸਣ ਦੇ ਚਾਰੇ ਪਸ਼ੂਆਂ ਦੇ ਆਪਾਂ ਜਾਇਜ਼ ਹੀ ਦੱਸਣ ਦੇ ਆ।
ਠੀਕ ਆ ਜੀ।
ਹਾਂਜੀ, ਨਾਲੇ ਹਾਂਜੀ।
37,000 ਹੈ ਨਾ? 37,000 ਜਿਹੜੀ ਦੋਸਤੋ ਇਹਦੀ ਡਿਮਾਂਡ ਹੈਗੀ ਆ, ਠੀਕ ਆ। ਤੇ ਆਹ ਕਰ ਸਕਦੇ ਹੋ ਤੁਸੀਂ ਚੈੱਕ ਇੱਕ ਵਾਰੀ ਫੇਰ, ਕਿਸੇ ਤਰ੍ਹਾਂ ਦਾ ਕੋਈ ਬੰਗਾ ਪਾਉਣ ਦੀ ਲੋੜ ਨਹੀਂ ਗੀ। ਬੇਸ਼ੱਕ ਤੁਸੀਂ ਇਸੇ ਤਰ੍ਹਾਂ ਵੈੜ ਨੂੰ ਬੜੇ ਆਰਾਮ ਨਾਲ ਚੋ ਸਕਦੇ ਹੋ, ਠੰਡੀ ਧੀਰੀ ਹੈਗੀ ਆ।
ਹਾਂਜੀ, ਆਵੇ ਭਾਜੀ, ਜਿੱਦਾਂ ਮਰਜ਼ੀ ਬਹਿ ਜਾਓ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ।
ਆਹ ਵੇਖੋ ਜੀ, ਠੀਕ ਹੈ ਜੀ। ਤੇ ਨਿਸ਼ਾਨ ਬਾਈ ਅਗਲੀ ਇਸ ਵੈੜ ਦੀ ਵੀਰੇ ਕੀ ਡਿਟੇਲ ਆ?
ਇਹ ਜਰਸੀ ਹੈ ਭਾਜੀ, ਕ੍ਰਾਸ।
ਕ੍ਰੋਸ HF cross ਹੈਗੀ ਹੈ।
ਹਾਂਜੀ।
ਇਹ ਵੀ ਤਾਜ਼ੀ ਸੂਈ ਹੈ ਨਾ?
ਹਾਂਜੀ, ਤਾਜ਼ੀ ਸੂਈ, ਕੱਲ ਸੂਈ ਹੈ ਇਹ।
ਕੱਲ੍ਹ ਹੀ ਸੂਈ ਹੈ।
ਹਾਂਜੀ, ਮਗਰ ਵੱਛੀ ਇਹਦੇ।
ਤੇ ਮਗਰ ਵੱਛੀ ਆਪ ਪਹਿਲਣੀ ਹੈ ਵੀ?
ਹਾਂਜੀ, ਪਹਿਲਾਂ ਨਹੀਂ ਸੂਈ ਹੈ ਇਹ ਵੀ।
ਦੰਦੋਂ ਦੰਦੋਂ ਚੌਗੀ ਆ,
ਇਹ ਵੀ ਚੌਗੀ ਆ, ਮਾਰੇ ਸਾਈਡਾਂ ਵਾਲੇ ਕੰਨੀ ਕੰਨੀ ਮਾੜੇ ਮਾੜੇ ਪੁੱਟੇ ਨੇ ਦੰਦ।
ਠੀਕ ਆ। ਪਹਿਲਣਾ ਵੱਛੀਆਂ ਦੋਸਤੋ ਇਸ ਵਾਰ ਜਿਹੜੀਆਂ ਵੀਰ ਦੇ ਕੋਲ, ਪਹਿਲੀ ਵੀ ਦਿਖਾਤੀ ਆ, ਦੂਜੇ ਨੰਬਰ ਵਾਲੀ ਆ, ਇਹ ਵੀ ਪਹਿਲਣ ਵੱਛੀ ਆ ਤੇ ਸੂਈ ਤਾਜ਼ੀ ਆ, ਕੱਲ੍ਹ ਹੀ ਸੂਈ ਆ ਮਾਰਨਿੰਗ, ਠੀਕ ਆ, ਕੱਲ੍ਹ ਹੀ ਸੂਈ ਆ। ਤੇ ਬੱਚਾ ਤੁਸੀਂ ਵੇਖ ਸਕਦੇ ਹੋ ਮਗਰ ਜਿਹੜੀ ਫੀਮੇਲ ਕਾਫ ਆ, ਲਾਲ ਰੰਗ ਦੀ ਵੱਛੀ ਆ, ਠੀਕ ਆ। ਤੇ ਬੌਲੇ ਦੇ ਵਿੱਚ ਨਿਸ਼ਾਨ ਬਾਈ ਕਿੰਨਾ ਦੋ ਡੰਗ ਦਾ ਚੋਇਆ?
ਹਾਂਜੀ, ਇਹ 11-12 ਕਿਲੋ ਚ ਹੋਇਆ ਭਾਜੀ, ਅਜੇ ਪੂਰੀ ਸਾਫ਼ ਨਹੀਂ ਕੀਤੀ ਅਜੇ।
ਅੱਛਾ ਜੀ,
ਹਾਂਜੀ।
ਆਹ ਦੇਖੋ ਜੀ, ਠੀਕ ਆ, ਥਣ ਤੁਹਾਨੂੰ ਬਿਲਕੁਲ ਮੁੱਠੀ ਵਾਲਾ ਤੇ ਆਹ ਤਸੱਲੀ ਨਾਲ ਵੇਖ ਲਓ ਜੀ। ਹਾਂਜੀ, ਘੁਮਾ ਲਓ ਬਈ ਨਿਸ਼ਾਨ। ਲਓ ਵੀ ਭਰਾਵੋ, ਠੀਕ ਆ, ਵੈੜ ਇਹ ਵੀ ਚੰਗੀ ਆ ਦੋਸਤੋ।
ਆ ਬੱਚਾ ਆਹ ਵੇਖ ਲਓ, ਨਾੜੂ ਵੀ ਨਾਲ ਜੇ ਬੱਚੇ ਤੇ, ਕੱਲ ਹੀ ਸੂਈ ਹੈ ਜੀ।
ਤੇ ਠੀਕ ਆ ਜੀ।
ਹਾਂਜੀ।
ਆਹ ਲਓ।
ਵੱਛੀ ਜੋ ਮਗਰ।
ਠੀਕ ਆ, ਵੱਛੀ ਮਗਰ। ਤੇ ਲੈ ਦੇ ਵੀਰ, ਕਿੰਨਾ ਦੱਸਿਆ ਸੀਗਾ?
45,000।
45,000।
ਹਾਂਜੀ।
ਠੀਕ ਆ, ਮਾਣ ਤਾਨ ਜਿਹੜਾ ਦੋਸਤੋ ਹੋ ਜਾਊਗਾ।
ਠੀਕ ਹੈ ਬਾਈ।
ਤੇ ਨਿਸ਼ਾਨ ਭਾਈ, ਮੋਬਾਈਲ ਨੰਬਰ ਕਿੰਨੇ ਆਪਣੇ?
70876 74417, 70876 74417।
ਹਾਂਜੀ। ਠੀਕ ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸੀ ਵੀਰ ਨਿਸ਼ਾਨ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਪਸ਼ੂ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ, ਖਾਸ ਤੌਰ ਤੇ ਉਹਦੀ ਚਵਾਈ ਆ, ਆਪਣਾ ਹੱਕ ਸਮਝ ਕੇ ਜ਼ਰੂਰ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।